ਜਦੋਂ ਲੋਕਾਂ ਦੇ ਹੱਕਾਂ ਦੀ ਲੜਾਈ ਹੋਵੇ, ਜਦੋਂ ਇਨਸਾਫ ਦੀ ਲੜਾਈ ਹੋਵੇ, ਉਦੋਂ ਫਿਰ ਕੱਲੇ ਕੱਲੇ ਬੰਦੇ ਨੂੰ ਸੱਦੇ ਨਹੀਂ ਦਿੱਤੇ ਜਾਂਦੇ। ਉਦੋਂ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਆਪ ਜਿਹੜਾ ਮੈਦਾਨ ਦੇ ਵਿੱਚ ਕੁੱਦਣਾ ਪੈਂਦਾ। ਇਸ ਕਰਕੇ ਬੇਨਤੀ ਕਰਦੇ ਹਾਂ, ਚੌਵੀ ਤਰੀਕ ਦਿਨ ਵੀਰਵਾਰ ਨੂੰ ਸਾਢੇ ਨੌ ਵਜੇ ਤਕਰੀਬਨ ਤਕਰੀਬਨ ਤੁਸੀਂ ਗੁਰਦੁਆਰਾ ਅੰਬ ਸਾਹਿਬ ਵਿਖੇ ਪਹੁੰਚਣਾ। ਉੱਥੋਂ ਆਪਾਂ ਵੱਡਾ ਪੈਦਲ ਮਾਰਚ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਤੱਕ ਕਰਨਾ, ਕਿਉਂਕਿ ਐਸਐਸਪੀ ਤੇ ਡੀਸੀ ਨੂੰ ਜਿਹੜੇ ਮੰਗ ਪੱਤਰ ਦੇਣੇ ਆ ਮੁੱਖ ਮੰਤਰੀ ਦੇ ਨਾਂ ਤੇ, ਗਵਰਨਰ ਦੇ ਨਾਂ ਤੇ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਤੇ ਦੇਣੇ ਆ ਕਿ ਜਿਹੜਾ ਇਸ ਏਜੰਟ ਮਾਫੀਆ ਦੇ ਖਿਲਾਫ ਕੋਈ ਤਕੜਾ ਕਾਨੂੰਨ, ਤਕੜਾ ਜਿਹੜਾ ਕਿ ਕੋਈ ਇਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ। ਇਹ ਵੱਡੀ ਜਿਹੜੀ ਰੈਲੀ ਆ, ਉਸ ਰੈਲੀ ਦੇ ਵਿੱਚ ਸਾਰੇ ਜਾਣਿਆਂ ਨੂੰ ਤੁਸੀਂ ਸ਼ਾਮਲ ਹੋਣਾ, ਕਿਉਂਕਿ ਜਿਹੜੀ ਕਿ ਲੁੱਟ ਜਿਹੜੀ ਕਿ ਬਹੁਤ ਵੱਡੀ ਜਿਹੜੀ ਕਿ ਇਸ ਏਜੰਟ ਮਾਫੀਆ ਨੇ ਮਚਾਈ ਹੋਈ ਹੈ। ਜੇਕਰ ਮੈਂ ਗੱਲ ਇਕੱਲੇ ਪੰਜਾਬ ਦੀ ਕਰਾਂ, ਤੇਰਾਂ ਹਜ਼ਾਰ ਪਿੰਡ ਆ, ਹਰੇਕ ਪਿੰਡ ਦੇ ਵਿੱਚ ਦਸ ਤੋਂ ਵੀਹ ਲੋਕਾਂ ਨਾਲ ਠੱਗੀ ਮਾਰੀ ਹੈ। ਲੱਖ ਦੀ ਗਿਣਤੀ ਦੇ ਤਕਰੀਬਨ ਤਕਰੀਬਨ ਇਹਨਾਂ ਠੱਗ ਏਜੰਟਾਂ ਦੀ ਪਹੁੰਚ ਚੁੱਕੀ ਆ। ਇੰਨੇ ਲੋਕ ਪੀੜਤ ਨੇ, ਇਹਨਾਂ ਨੇ ਘਰਾਂ ਦੇ ਘਰ ਉਜਾੜ ਤੇ, ਪਤਾ ਨਹੀਂ ਕਿਹੜੇ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਇਹਨਾਂ ਦੇ ਗਮਾਂ ਦੇ ਵਿੱਚ ਮਰ ਗਏ, ਜਿਨ੍ਹਾਂ ਨੇ ਵੀਹ ਵੀਹ ਲੱਖ ਰੁਪਈਆ ਆਪਣੀ ਕਿਰਤ ਕਮਾਈ ਕਰਕੇ ਸਾਰੀ ਉਮਰ ਦਾ ਜੋੜਿਆ, ਇਹਨਾਂ ਨੇ ਸਾਰੇ ਲੋਕਾਂ ਨੂੰ ਉਹਨਾਂ ਠੱਗੀਆਂ ਮਾਰੀਆਂ। ਇਸ ਕਰਕੇ ਪਤਾ ਨਹੀਂ ਕਿੰਨੀਆਂ ਕੁ ਜਿਹੜੇ ਘਰ ਰਿਸ਼ਤੇ ਟੁੱਟ ਕੇ ਇਹਨਾਂ ਏਜੰਟ ਮਾਫੀਆ ਨੇ ਤੋੜਤੇ, ਪਤਾ ਨਹੀਂ ਕਿੰਨੇ ਕੁ ਜੰਗਲਾਂ ਦੇ ਵਿੱਚ, ਕਿੰਨੇ ਕੁ ਥਾਵਾਂ ਦੇ ਵਿੱਚ ਜਿਹੜੇ ਕਿ ਝੂਠੇ ਲਾਰੇ ਲਾ ਕੇ ਕਿੰਨੇ ਕੁ ਵਿਦੇਸ਼ਾਂ ਦੇ ਵਿੱਚ ਨੌਜਵਾਨ ਫਸੇ ਖੜੇ ਨੇਗੇ। ਇਹ ਲੜਾਈ ਉਹ ਲੜਾਈ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਹੁਣ ਅਸੀਂ ਚਾਹੁੰਦੇ ਹਾਂ ਕਿ ਸਰਕਾਰਾਂ ਦੇ ਥੋੜੇ ਜਿਹੇ ਕੋਈ ਕੰਨਾਂ ਤੇ ਜੂੰ ਸਰਕੇ, ਸਰਕਾਰ ਕਹਿੰਦੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੋਈ ਹੈ ਵੀ ਨਸ਼ਾ ਮਾਫੀਆ ਬਹੁਤ ਵੱਡਾ ਹੈ, ਪਰ ਮੈਂ ਕਹਿਣਾ ਵੀ ਠੀਕ ਆ ਨਸ਼ਾ ਮਾਫੀਆ ਹੈਗਾ, ਪਰ ਇਸ ਤੋਂ ਜਿਹੜਾ ਵੱਡਾ ਮਾਫੀਆ ਹੈ ਏਜੰਟ ਮਾਫੀਆ, ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ, ਹੋਰ ਜਿਹੜੇ ਸੂਬੇ ਦੇ ਲੋਕਾਂ ਨੂੰ ਵੀਹ ਵੀਹ ਤੀਹ ਤੀਹ ਲੱਖ ਰੁਪਇਆ ਲੈ ਕੇ ਠੱਗ ਰਿਹਾ ਹੈ। ਤੀਹ ਲੱਖ ਤੋਂ ਥੱਲੇ ਠੱਗੀ ਨਹੀਂ ਮਾਰ ਰਹੇ। ਇਹ ਨਸ਼ੇ ਤੋਂ ਵੱਡਾ ਮਾਫੀਆ ਹੈ। ਅਸੀਂ ਚਾਹੁੰਦੇ ਹਾਂ ਕਿ ਕੋਈ ਸਖਤ ਕਾਨੂੰਨ, ਕੋਈ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਹੋਵੇ। ਤਾਂ ਕਰਕੇ ਅਸੀਂ ਮੋਹਾਲੀ ਦੇ ਵਿੱਚ ਵੱਡਾ ਪ੍ਰਦਰਸ਼ਨ ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਤੱਕ ਕਰ ਰਹੇ ਹਾਂ, ਕਿਉਂਕਿ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਫੀਆ। ਅਸੀਂ ਚਾਹੁੰਦੇ ਹਾਂ, ਅਸੀਂ ਗਵਰਨਰ ਦੇ ਨਾਂ ਤੇ ਡੀਸੀ ਨੂੰ ਇੱਕ ਮੰਗ ਪੱਤਰ ਦੇਣਾ, ਇੱਕ ਇੱਕ ਮੁੱਖ ਮੰਤਰੀ ਦੇ ਨਾਂ ਤੇ ਦੇਣਾ, ਅਸੀਂ ਵਿਰੋਧੀ ਧਿਰ ਦੇ ਨੇਤਾ ਨੂੰ ਵੀ ਦੇਣਾ ਵੀ ਕੋਈ ਵਿਧਾਨ ਸਭਾ ਦੇ ਵਿੱਚ ਚੰਗਾ ਕਾਨੂੰਨ ਇਹਨਾਂ ਦੇ ਖਿਲਾਫ ਬਣਾਓ, ਚੰਗਾ ਕੋਈ ਮਤਾ ਲੈ ਕੇ ਆਓ ਕਿ ਇਹ ਜਿਹੜਾ ਪੰਜਾਬ ਦੇ ਲੋਕ ਇੰਨੇ ਪੀੜਤ ਨੇ, ਘਰਾਂ ਦੇ ਘਰਾਂ ਦੇ ਵਿੱਚ ਬੈਨ ਪਈ ਜਾਂਦੇ ਨੇ, ਇਹ ਲੋਕ ਇਸ ਠੱਗੀ ਤੋਂ ਬਚ ਸਕਣ, ਇਹ ਠੱਗੀ ਤੋਂ ਬਚ ਸਕਣ। ਇੰਨਾ ਠੱਗ ਮਾਫੀਆ ਤੇ ਝੋਲਾ ਚੱਕ ਮਾਫੀਆ। ਇਸ ਕਰਕੇ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕੋ, ਲੜਾਈਆਂ ਜਿਹੜੀਆਂ ਇੱਕ ਦਿਨ ਦੇ ਵਿੱਚ ਨਹੀਂ ਜਿੱਤੀਆਂ ਜਾਂਦੀਆਂ, ਆਜ਼ਾਦੀ ਕਿਸੇ ਇੱਕ ਦਿਨ ਦੇ ਵਿੱਚ ਨਹੀਂ ਆ ਗਈ। ਜੇਕਰ ਅਸੀਂ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਬੋਲਦੇ ਆਉਣੇ ਹਾਂ ਤਾਂ ਬਹੁਤ ਸਾਰੇ ਐਮੀਗ੍ਰੇਸ਼ਨ ਅਸੀਂ ਬੰਦ ਵੀ ਕਰਾਏ ਨੇ, ਬਹੁਤ ਲੋਕਾਂ ਦਾ ਪੈਸਾ ਵੀ ਦਬਾਇਆ। ਹਾਂ, ਇੱਕ ਗੱਲ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਵੀ ਕਈ ਵਾਰੀ ਸਾਥੋਂ ਕਿਸੇ ਦਾ ਕੰਮ ਨਾ ਹੋ ਸਕਿਆ ਹੋਵੇ, ਅਸੀਂ ਸੱਤਰ ਪਰਸੈਂਟ ਲੋਕਾਂ ਦੇ ਕੰਮ ਕਰਾਏ ਨੇ, ਕਈ ਵਾਰੀ ਕਿਸੇ ਦਾ ਕੋਈ ਕੰਮ ਨਾ ਹੋ ਸਕਿਆ ਹੋ ਸਕਿਆ ਹੋਵੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਗੁਲਝਣਾਂ ਹੁੰਦੀਆਂ, ਇਸ ਤਰ੍ਹਾਂ ਦੀ ਜਿਹੜੀ ਤਾਣੀ ਉਲਝੀ ਹੁੰਦੀ ਹੈ ਜਿਹੜੀ ਕਿ ਸੋਲਵ ਹੀ ਨਹੀਂ ਹੁੰਦੀ ਕਈ ਵਾਰੀ।
ਅਸੀਂ ਪਰ ਅਸੀਂ ਡਟ ਕੇ ਇਮਾਨਦਾਰੀ ਨਾਲ ਇਹ ਸੇਵਾ ਕਰੀ ਹੈ। ਮੈਂ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਮੈਂ ਜਾਂ ਕੋਈ ਮੇਰੀ ਟੀਮ ਦੇ ਵਿੱਚੋਂ ਬੰਦਾ ਕਿਸੇ ਪ੍ਰਕਾਰ ਦੀ ਕੋਈ ਬੰਦਾ ਗਲਤੀ ਕਰੇ, ਅਸੀਂ ਜਿਹੜੀ ਕਿ ਸੇਵਾ ਅਸੀਂ ਕਿਸੇ ਵੀ ਬਿਨਾਂ ਲੋਭ ਲਾਲਚ ਤੋਂ ਬਿਨਾਂ ਸੇਵਾ ਕਰ ਰਹੇ ਹਾਂ। ਕੋਈ ਬੰਦਾ ਡੋਲਦਾ, ਜਦੋਂ ਮਰਜ਼ੀ ਖਿਲਾਫ ਸਾਡੇ ਵੀਡੀਓ ਪਾਓ ਤੇ ਸਾਨੂੰ ਆ ਕੇ ਦੱਸੋ। ਕੋਈ ਵੀ ਕਿਸੇ ਪ੍ਰਕਾਰ ਦਾ ਬੰਦਾ ਇਹ ਸੇਵਾ ਦੇ ਵਿੱਚੋਂ ਡੋਲਦਾ, ਕਿਉਂਕਿ ਦੇਖੋ ਸਭ ਤੋਂ ਵੱਡੀ ਸੇਵਾ ਹੈ ਇਹ, ਸਾਨੂੰ ਪ੍ਰਮਾਤਮਾ ਨੇ ਸੇਵਾ ਲਾਈ ਹੈ, ਅਸੀਂ ਉਹਨੂੰ ਤੋੜ ਨਿਭਾਉਣ ਦੀ ਕੋਸ਼ਿਸ਼ ਪੂਰੀ ਕਰ ਰਹੇ ਹਾਂ ਤੇ ਪਿਛਲੇ ਲੰਮੇ ਸਮੇਂ ਤੋਂ ਲੱਗੇ ਹੋਏ ਹਾਂ। ਕਿਉਂਕਿ ਮੁੱਦੇ ਪੰਜਾਬ ਦੇ ਹੋਰ ਵੀ ਬਹੁਤ ਨੇਗੇ, ਦੇਸ਼ ਦੇ ਮੁੱਦੇ ਹੋਰ ਵੀ ਬਹੁਤ ਨੇ, ਪਰ ਅਸੀਂ ਇੱਕ ਮੁੱਦੇ ਤੇ ਸਭ ਤੋਂ ਵੱਧ ਇਹ ਕੰਮ ਕਰ ਰਹੇ ਹਾਂ। ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਬੜੇ ਮੁੱਦੇ ਨੇਗੇ। ਅਸੀਂ ਹਰੇਕ ਮੁੱਦੇ ਤੇ ਹਰੇਕ ਮੁੱਦੇ ਸਾਡਾ ਸਾਥ ਵੀ ਹੁੰਦਾ ਸੀ, ਉੱਥੇ ਜਾਂਦੇ ਵੀ ਹਾਂ, ਪਰ ਸਾਡਾ ਜਿਹੜਾ ਮੁੱਖ ਮੁੱਦਾ ਇਹ ਆ, ਤਾਂ ਕਰਕੇ ਜਿਹੜੀ ਅਸੀਂ ਲੋਕਾਂ ਨੂੰ ਬਚਾ ਸਕੀਏ। ਆਓ ਬਾਈ ਇਕੱਠੇ ਹੋ ਕੇ ਕੱਲ੍ਹ ਨੂੰ ਅਸੀਂ ਬੁੱਧਵਾਰ ਨੂੰ ਘਰੇ ਨਹੀਂ ਬੈਠ ਰਹੇ, ਉੱਥੇ ਅਸੀਂ ਇੱਕ ਕਮੇਟੀ ਦਾ ਵੀ ਜਿਹੜਾ ਇੱਕ ਐਲਾਨ ਕਰਨਾ, ਜਿਹੜੀ ਕਿ ਇੱਕ ਚੰਗੀ ਐਕਸ਼ਨ ਕਮੇਟੀ ਹੋਊਗੀ, ਜਿਹੜੇ ਕਿ ਕਿਉਂਕਿ ਮੇਰੇ ਕੋਲੇ ਇਕੱਲੇ ਕੋਲੇ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਜਿਹੜੇ ਕਿ ਸਾਡੇ ਨਾਲ ਚੰਗੇ ਭਰਾ ਜਿਵੇਂ ਕਿ ਆ ਮਹਿੰਗਾ ਬੈਠਾ, ਇਹਨੇ ਬਹੁਤ ਵੱਡੀ ਸੇਵਾ ਨਿਭਾਈ ਆ, ਮੇਰੇ ਨਾਲ ਸਰਪੰਚ ਬੈਠਾ। ਹਰ ਬੁੱਧਵਾਰ ਨੂੰ ਹਰ ਬੁੱਧਵਾਰ ਨੂੰ ਇਹ ਦੇਖੋ ਬਾਈ, ਮਜ਼੍ਹਬੀ ਸਿੱਖਾਂ ਦਾ ਮੁੰਡਾ, ਇੱਕ ਮਜ਼ਦੂਰ ਘਰ ਦੇ ਵਿੱਚ ਮੁੰਡਾ, ਆਪਣਾ ਕੰਮਕਾਰ, ਆਪਣਾ ਮੱਝਾਂ ਦਾ ਕੰਮਕਾਰ ਛੱਡ ਕੇ ਇਹ ਬੁੱਧਵਾਰ ਨੂੰ, ਹਰੇਕ ਬੁੱਧਵਾਰ ਨੂੰ ਇੱਥੇ ਮੇਰੇ ਤੇ ਘਰੇ ਹੁੰਦਾ ਬਾਈ, ਹਰੇਕ ਲੋਕਾਂ ਦੀ ਸਮੱਸਿਆ ਸੁਣਦਾ। ਕਈ ਵਾਰੀ ਬੁੱਧਵਾਰ ਨੂੰ ਮੇਰੀ ਤਰੀਕ ਆ ਜਾਂਦੀ, ਮੈਨੂੰ ਜਾਣਾ ਆਉਣਾ ਪੈ ਜਾਂਦਾ, ਇਹ ਬੰਦਾ ਬਾਈ ਕੰਮ ਸਾਂਭਦਾ। ਇਸ ਕਰਕੇ ਇਹਨਾਂ ਦਾ ਧੰਨਵਾਦ ਕਰਦਾ। ਅਸੀਂ ਚੰਗੀ ਜਿਹੜੀ ਕਿ ਟੀਮ ਚੰਗੀ ਬਣਾ ਕੇ ਤਕੜੇ ਹੋ ਕੇ ਜਿਹੜੇ ਲੜੀਏ। ਇਹ ਮੈਂ ਖਾਸ ਕਰਕੇ ਇਹਨਾਂ ਅੱਜ ਮੈਂ ਸਪੈਸ਼ਲੀ ਤੌਰ ਤੇ ਇਹਨਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਣਾ। ਵਾਰ-ਵਾਰ ਇੱਕੋ ਹੀ ਗੱਲ ਆ ਕਿ ਲੋਕਾਂ ਨੂੰ ਆਓ ਇਸ ਚੀਜ਼ ਦੀ ਆਪਾਂ ਜੜ ਪੱਟੀ। ਤੁਸੀਂ ਬਾਈ ਕੋਈ ਗੱਲਬਾਤ ਕਰਨੀ ਆ?
ਇੱਕ ਬਾਈ ਜਿੰਨੇ ਵੀ ਉੱਥੇ ਮਤਲਬ ਕਿ ਇਹ ਤੋਂ ਪੀੜਤ ਨੇ, ਏਜੰਟਾਂ ਤੋਂ ਪੀੜਤ ਨੇ, ਉਹਨਾਂ ਦਾ ਨਾਂ, ਏਜੰਟ ਦਾ ਨਾਂ ਸਾਰਾ ਲਿਖ ਕੇ ਲੈ ਕੇ ਉੱਥੇ ਇੱਕ ਮੁੰਡੇ ਦੀ ਅਸੀਂ ਡਿਊਟੀ ਲਾਵਾਂਗੇ, ਜਿਹੜਾ ਉੱਥੇ ਫੜੂਗਾ, ਉਹ ਜਿਹੜਾ ਇਕੱਠੇ ਕਰੂਗਾ, ਕਿਉਂਕਿ ਉੱਥੇ ਮੌਕੇ ਤੇ ਨਹੀਂ ਲਿਖਿਆ ਜਾਣਾ, ਕਿਉਂਕਿ ਇਕੱਠ ਜ਼ਿਆਦਾ ਹੋ ਜਾਣਾ, ਮੌਕੇ ਤੇ ਨਹੀਂ ਲਿਖਿਆ ਜਾਣਾ। ਇਹ ਵੀਰਾ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਸਾਰਾ ਕੁਝ ਤੁਹਾਡੇ ਲਿਖ ਕੇ ਤੁਸੀਂ ਮੁੰਡੇ ਨੂੰ ਫੜਾ ਸਕੋ, ਉੱਥੇ ਲਿਖਣ ਦੀ ਲੋੜ ਨਾ ਪਵੇ। ਠੀਕ ਆ ਬਾਈ, ਕਿੰਨੇ ਪੈਸੇ ਲੈਣੇ ਨੇ, ਕਿੰਨੇ ਦੀ ਠੱਗੀ ਮਾਰੀ ਆ।
ਸੌਰੀ ਸੌਰੀ ਇੱਕ ਗੱਲ ਰਹਿ ਗਈ ਮੇਰੀ ਕਰਨ ਵਾਲੀ। ਸਾਰੇ ਹੀ ਜਦੋਂ ਕੱਲ ਨੂੰ ਮੇਰੀ ਬੇਨਤੀ ਆ ਵੀ ਸਾਰੇ ਜਾਣੇ ਅਸੀਂ ਕੱਲ ਨੂੰ ਬੁੱਧਵਾਰ ਨੂੰ ਨਹੀਂ ਬੈਠ ਰਹੇ, ਜਿਹੜੇ ਜਿਹੜੇ ਏਜੰਟ ਤੋਂ ਪੀੜਤ ਤੋਂ ਉਹਦੀ ਦਰਖਾਸਤ ਐਸਐਸਪੀ ਸਾਹਿਬ ਮੋਹਾਲੀ ਦੇ ਜਿਹੜੇ ਪੀੜਤ ਨੇ ਉਹਦੇ ਨਾਮ ਤੇ ਐਸਐਸਪੀ ਸਾਹਿਬ ਦੇ ਨਾਂ ਤੇ ਦਰਖਾਸਤ ਲਿਖਾਈ ਹੋਣੀ ਚਾਹੀਦੀ ਆ। ਇਹ ਮੇਰੀ ਬੇਨਤੀ ਜਿਹੜੇ ਵੀ ਏਜੰਟ ਤੋਂ ਪੀੜਤ ਤੋਂ, ਤੇ ਨਾਲ ਹੱਥ ਦੇ ਵਿੱਚ ਬੈਨਰ ਤੇ ਝੰਡਾ ਹੋਣਾ ਚਾਹੀਦਾ ਕਾਲਾ।
ਦੂਸਰੀ ਇੱਕ ਬੇਨਤੀ ਪੂਰੇ ਪੰਜਾਬ ਵਾਸੀਆਂ ਨੂੰ ਜਾਂ ਦੇਸ਼ ਦੇ ਹੋਰ ਵੀ ਹਿੱਸਿਆਂ 'ਚੋਂ ਆਪਾਂ ਜਦੋਂ ਦੇਖਦੇ ਹਾਂ ਕਿ ਮੋਹਾਲੀ, ਚੰਡੀਗੜ੍ਹ ਦੇ ਵਿੱਚ, ਚਾਹੇ ਆਪਣੇ ਰਾਜਸਥਾਨ ਤੋਂ ਲਾ ਲਓ, ਚਾਹੇ ਆਪਣੇ ਜੰਮੂ, ਹਿਮਾਚਲ ਦੇ ਵੀ ਲੋਕ ਠੱਗੇ ਹੋਏ ਆ। ਸਾਰਿਆਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਪਹੁੰਚਣਾ। ਇਕੱਲਾ ਆਪਾਂ ਪੰਜਾਬ ਸਰਕਾਰ ਨਹੀਂ, ਆਪਾਂ ਕੇਂਦਰ ਸਰਕਾਰ ਦੇ ਨਾਮ ਵੀ ਇੱਕ ਪੱਤਰ ਲਿਖਾਂਗੇ ਤੇ ਕੇਂਦਰ ਸਰਕਾਰ ਤੋਂ ਹੀ ਮੰਗ ਕਰਾਂਗੇ ਵੀ ਇਹ ਇਕੱਲਾ ਪੰਜਾਬ ਦੇ ਵਿੱਚ ਹੀ ਲੁੱਟ ਤੰਤਰ ਨਹੀਂ ਚੱਲ ਰਿਹਾ, ਇਹ ਰਾਜਸਥਾਨ 'ਚ ਵੀ ਚੱਲ ਰਿਹਾ, ਹਿਮਾਚਲ 'ਚ ਵੀ ਚੱਲ ਰਿਹਾ, ਯੂਪੀ 'ਚ ਵੀ ਚੱਲ ਰਿਹਾ। ਤਾਂ ਮੈਂ ਪੂਰੇ ਦੇਸ਼ ਦੇ ਆਮ ਜਨ ਹੈ ਜਿਹੜਾ ਉਹਨਾਂ ਨੂੰ ਅਪੀਲ ਕਰੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਉਸ ਦਿਨ ਮੋਹਾਲੀ ਪਹੁੰਚੋ।
ਬਹੁਤ ਵਧੀਆ ਗੱਲ ਆ।
ਆਪਾਂ ਉੱਥੋਂ ਇਸ ਅਭਿਆਨ ਦੀ ਸ਼ੁਰੂਆਤ ਕਰ ਰਹੇ ਹਾਂ, ਇਸ ਨੂੰ ਹੋਰ ਮਜ਼ਬੂਤ ਕਰ ਰਹੇ ਹਾਂ। ਜੇ ਉਸ ਦਿਨ ਪੂਰੇ ਦੇਸ਼ ਦੇ ਲੋਕ ਇੱਥੇ ਨੌਜਵਾਨ ਪਹੁੰਚਣਗੇ, ਸਾਨੂੰ ਵੀ ਪਤਾ ਲੱਗੂ ਤੇ ਆਪਾਂ ਲਿਸਟਾਂ ਬਣਾਵਾਂਗੇ। ਉਹ ਲਿਸਟਾਂ ਤੋਂ ਫਿਰ ਆਪਾਂ ਦੇਖਾਂਗੇ ਕਿੱਥੇ ਕਿੱਥੇ ਆਪਾਂ ਨੂੰ ਕੰਮ ਕਰਨਾ ਹੈ। ਤਾਂ ਆਪਾਂ ਖੁਦ ਜਾ ਕੇ, ਚਾਹੇ ਜਿਵੇਂ ਚੰਡੀਗੜ੍ਹ ਤੋਂ ਬਾਅਦ ਜਲੰਧਰ ਜਾਣਾ ਪਿਆ, ਰਾਜਸਥਾਨ ਦੇ ਕਿਸੇ ਹਿੱਸੇ ਜਾਣਾ ਪਿਆ, ਜੰਮੂ ਦੇ ਕਿਸੇ ਹਿੱਸੇ ਜਾਣਾ ਪਿਆ, ਹਿਮਾਚਲ ਦੇ ਕਿਸੇ ਹਿੱਸੇ ਜਾਣਾ ਪਿਆ, ਯੂਪੀ ਇਹ ਬਹੁਤ ਵੱਡੇ ਠੱਗੀ ਦੇ ਬਈ ਕੇਂਦਰ ਬਣ ਚੁੱਕੇ, ਆਪਾਂ ਉੱਥੇ ਵੀ ਜਾਵਾਂ। ਪਰ ਉਸ ਲਈ ਸਾਡੇ ਕੋਲੇ ਪਹਿਲਾਂ ਤੁਸੀਂ ਆਓਗੇ, ਅਸੀਂ ਲਿਸਟ ਬਣਾਵਾਂਗੇ ਤੇ ਫਿਰ ਦੱਸਦੇ ਹਾਂ ਕਿ ਇਕੱਲੇ ਪੰਜਾਬ ਦੇ ਲੋਕਾਂ ਦਾ ਹੀ ਮੁੱਦਾ ਨਹੀਂ ਗਾ, ਪੂਰੇ ਦੇਸ਼ ਦੇ ਨੌਜਵਾਨਾਂ ਦਾ ਮੁੱਦਾ। ਤੇ ਇੱਕ ਆਪਾਂ ਪੱਤਰ ਮੁੱਖ ਮੰਤਰੀ ਦੇ ਨਾਮ ਲਿਖਾਂਗੇ, ਇੱਕ ਕੇਂਦਰ ਸਰਕਾਰ ਦੇ ਮਾਨਨੀय ਪ੍ਰਧਾਨ ਮੰਤਰੀ ਦੇ ਨਾਮ ਲਿਖਾਂਗੇ, ਤਾਂ ਜੋ ਉੱਥੇ ਵੀ ਆਪਾਂ ਜਿਹੜੇ ਹੋਰ ਸਟੇਟਾਂ ਦੇ ਲੋਕ ਹੈ ਉਹਨਾਂ ਨੂੰ ਵੀ ਇਸ ਪ੍ਰਤੀ ਜਾਗਰੂਕ ਕਰ ਸਕੀਏ ਤੇ ਇਸ ਮੁਹਿੰਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜੋੜ ਸਕੀਏ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।